ਵਹਿਗੁਰਜ ਜੀ ਦਾ ਖਲਸਾ ਵਹਿਗੁਰਜ ਜੀ ਦੀ ਫਤਿਹ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਸੀਂ ਇਸ ਗਾਣੇ ਦੇ ਨਾਲ ਅਕਸਰ ਨੱਚਦਿਆਂ ਦੇਖਿਆ ਹੋਊਗਾ تیر ਜਾਂ ਛੜਦੇ ਕਿ ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ ਦਬਦਾ ਕਿੱਥੇ ਆ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਕੱਲ੍ਹ ਦਿੱਲੀ ਵਾਲਿਆਂ ਤੋਂ ਕੇਜਰੀਵਾਲ ਟੀਮ ਤੋਂ ਦਵੇ ਨਹੀਂ ਵਿਛੇ ਹੋਏ ਮਹਿਸੂਸ ਹੁੰਦੇ ਨੇ ਲੰਬੇ ਪਏ ਹੋਏ ਮਹਿਸੂਸ ਹੁੰਦੇ ਨੇ ਪ੍ਰਮਾਤਮਾ ਤੁਹਾਡੀ ਸਿਹਤ ਨੂੰ ਠੀਕ ਰੱਖੇ ਅਸੀਂ ਤਾਂ ਤੁਸੀਂ ਹਾਲਾਂਕਿ ਕਸਰ ਨਹੀਂ ਛੱਡੀ ਉਹ ਜਹਾਨ ਦੇ ਝੂਠ ਬੋਲੇ ਪਰ ਅਸੀਂ ਤਾਂ ਫਿਰ ਵੀ ਤੁਹਾਡੀ ਸਿਹਤ ਦੀ ਵੀ ਚੰਗੀ ਹੋਣ ਦੀ ਕਾਮਨਾ ਕਰਦੇ ਆਂ ਤੇ ਤੁਹਾਡੇ ਨਾਲ ਹੋ ਰਹੇ ਤੱਕੇ ਦੀ ਆਵਾਜ਼ ਵੀ بلند ਕਰਦੇ ਆਂ ਹਾਲਾਤ ਇਹ ਨੇ ਕਿ ਜਦੋਂ ਤੁਸੀਂ ਮੁੱਖ ਮੰਤਰੀ ਹਸਪਤਾਲ 'ਚ ਦਾਖਲ ਹੁੰਦਾ ਪੰਜਾਬ ਦਾ ਕੋਈ ਐਮ ਐਲ ਏ ਮੰਤਰੀ ਤੁਹਾਡੀ ਸਿਹਤ ਕਾਮਨਾ ਦੀ ਕੋਈ ਪੋਸਟ ਨਹੀਂ ਪਾਉਂਦਾ ਕਿਉਂਕਿ ਦਿੱਲੀ ਵਾਲਿਆਂ ਦੀ ਘੁਰਕੀ ਸੀ ਕਿ ਪਤਾ ਨਹੀਂ ਤੁਹਾਨੂੰ ਕਦੋਂ ਬਦਲ ਲੈਣਾ ਹਾਲਾਤ ਇਹ ਨੇ ਕਿ ਤੁਹਾਡੇ ਹੁਣ ਪੀਏ ਕੇਜਰੀਵਾਲ ਐਂਡ ਟੀਮ ਨੇ ਲਾ ਕੇ ਦਿੱਲੀ ਤੋਂ ਭੇਜੇ ਨੇ ਤੇ ਬੰਦਾ ਪਤਾ ਕੌਣ ਭੇਜਿਆ ਇਹ ਪੰਜਾਬੀਆਂ ਨੂੰ ਜਾਨਣਾ ਬਹੁਤ ਜ਼ਰੂਰੀ ਆ ਜਿਨੇ ਦਿੱਲੀ ਦੇ ਵਿੱਚ ਆਮ ਆਦੀ ਪਾਰਟੀ ਦੀ ਚੁਣੀ ਹੋਈ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਉਹਦੇ ਨਾਲ ਕੁੱਟਮਾਰ ਕੀਤੀ ਤੇ ਜੇਲ੍ਹ ਚ ਰਹਿ ਕੇ ਆਇਆ ਤੇ ਮਾਨਯੋਗ ਸੁਪਰੀਮ ਕੋਰਟ ਤੋਂ ਉਹਨੂੰ ਜ਼ਮਾਨਤ ਮਿਲੀ ਤੇ ਜ਼ਮਾਨਤ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਆ ਕਿ ਭਾਈ ਖਬਰਦਾਰ ਜੇ ਤੂੰ ਦਿੱਲੀ सीएम हाउस ਦੇ ਨੇੜੇ ਵੀ ਗਿਆ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਬੰਦੇ ਨੂੰ ਕਿਹਾ ਕਿ ਦਿੱਲੀ सीएम हाउस ਦੇ ਨੇੜੇ ਵੀ ਨਹੀਂ ਜਾਣਾ ਮੇਰੇ ਕੋਲ ਨਿਊਜ਼ਪੇਪਰ ਆ ਉਹ ਬੰਦਾ ਹੁਣ ਪੰਜਾਬ ਦਾ सीएम ਹਾਊਸ ਚਲਾਊਗਾ ਮੁੱਖ ਮੰਤਰੀ ਦੇ ਓਐਸਡੀ ਦਰਗੇਸ਼ ਪਾਠਕ, ਰਾਗਵ ਚੱਡਾ, ਕੇਜਰੀਵਾਲ ਤੈਅ ਕਰ ਰਹੇ ਨੇ, ਮੀਡੀਆ ਟੀਮ ਉਹ ਤੈਅ ਕਰ ਰਹੀ ਆ, ਪੀਏਓ ਤੈਅ ਕਰ ਰਹੇ ਨੇ ਤੇ ਸੀਐਮ ਹਾਊਸ ਕਾਹਦਾ ਰਹਿ ਗਿਆ ਪੰਜਾਬ ਦਾ ਇਹ ਤਾਂ ਫਿਰ ਦਿੱਲੀ ਸੀਐਮ ਹਾਊਸ ਹੋ ਗਿਆ, ਪੰਜਾਬ ਸੀਐਮ ਹਾਊਸ ਨਹੀਂ ਹਾਲਾਤ ਇਥੋਂ ਤੱਕ ਪੈੜੇ ਬਣੇ ਹੋਏ ਨੇ ਮਤਲਬ ਕਿ ਹਰ ਚੀਜ਼ ਹਰ ਚੀਜ਼ ਦੇ ਵਿੱਚ ਦਿੱਲੀ ਵਾਲਿਆਂ ਦਾ ਸਿੱਧਾ ਕਬਜ਼ਾ ਹੋ ਚੁੱਕਿਆ ਆ ਮੈਂ ਇੱਕ ਤੁਹਾਨੂੰ ਵੀਡੀਓ ਦਿਖਾਉਣੀ ਚਾਹੁੰਦਾ ਉਹ ਉਹਨੂੰ OSD ਤੋਂ ਹਟਾਇਆ ਜੁਜਾ ਨਮਨੀਤ ਵਦਵਾ ਮੈਂ ਜਿਆਦਾ ਨਹੀਂ ਸੀ ਜਾਣਦਾ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਗਿਆ ਉਹਨਾਂ ਦੇ ਦਫ਼ਤਰ ਚ ਭਗਵੰਤ ਨੇ ਨਮਨੀਤ ਵਦਵੇ ਨੂੰ ਸੱਦਿਆ ਉਹ ਕਹਿੰਦੇ ਵੀ ਸੰਧੂ ਸਾਹਿਬ ਨੇ ਆਪਣੇ ਇਹਨਾਂ ਦਾ ਨੰਬਰ ਸੀਐਮਓ ਦਾ ਜਿਹੜਾ ਗਰੁੱਪ ਹੈ মিডিਆ ਗਰੁੱਪ ਉਹਦੇ ਚ ਐਡ ਕਰ ਦੂ ਉਸੇ ਦਿਨ ਹੀ ਉਸ ਤੇ ਬੈਠੇ ਬੈਠੇ ਨਵਨੀਤ ਬਦਵੀ ਨੇ ਉਹ ਐਡ ਕਰ ਦਿੱਤਾ ਤੇ ਜਿੱਥੇ-ਜਿੱਥੇ ਮੁੱਖ ਮੰਤਰੀ ਦੇ ਨਾਲ ਮੈਂ ਜਾਂਦਾ ਸੀ ਉੱਥੇ ਸਾਡੇ ਤੋਂ ਪਹਿਲਾਂ ਉਸ ਮੌਕੇ ਤੇ ਨਵਨੀਤ ਬਦਵਾ ਹਮੇਸ਼ਾ ਮੈਨੂੰ ਖੜਿਆ ਰਿਹਾ ਮਤਲਬ ਇਹ ਮੇਜਰ ਸੰਧੂ ਆ ਇਹਨੇ ਬਹੁਤ ਦੂਜੀਆਂ ਪਾਰਟੀਆਂ ਨੂੰ ਕੋਸਿਆ ਖਾਸ ਕਰਕੇ ਕਾਲੀ ਦਲ ਨੂੰ ਤਾਂ ਰੱਜ-ਰੱਜ ਕੇ ਕੋਸਦਾ ਸੀ ਤੇ ਬਦਲਾ ਦੀਆਂ ਕੇਜਰੀਵਾਲ ਦੀਆਂ ਮੁੱਖ ਮੰਤਰੀ ਦੀਆਂ ਬਹੁਤ ਸੋਲੇ ਗੰਦਾ ਸੀ 8-9 ਮਿੰਟ ਦੀ ਵੀਡੀਓ ਹੈ ਮੈਂ ਨੀਚੇ ਪਾ ਦੂੰਗਾ ਤੁਸੀਂ ਸੁਣ ਲਿਓ ਤੇ ਹੁਣ ਜਾਂ ਤਾਂ ਮੁੱਖ ਮੰਤਰੀ ਨੇ ਇਹਨੂੰ ਕਿਹਾ ਕਿ ਮੇਰਾ ਹਾਲਤ ਦੱਸ ਪੰਜਾਬ ਨੂੰ ਕੀ ਬਣ ਗਈ ਕਿ ਮੇਰਾ ਸਾਰਾ ਕੋਤਾ ਕੇਜਰੀਵਾਲ ਐਂਡ ਟੀਮ ਲਾਰਹੀ ਹੈ ਤੇ ਮੇਰੀ ਕੋਈ ਸੁਣਵਾਈ ਨਹੀਂ ਮੇਰਾ ਸਾਰਾ ਸਟਾਫ ਉਹਨਾਂ ਲਾ ਕੇ ਭੇਜ ਤੇ ਕਾਦਾ ਝੁੰਛੜੇ ਮਝਾਉਣ ਨੂੰ ਮੁੱਖ ਮੰਤਰੀ ਰਹਿ ਗਿਆ ਮਾਫ ਕਰਨਾ ਮੈਂ ਇਹ ਭਾਸ਼ਾ ਮੈਨੂੰ ਵਰਤਣੀ ਨਹੀਂ ਚਾਹੀਦੀ ਥੋੜਾ ਮੁੱਖ ਮੰਤਰੀ ਦਾ ਖਾਸਮ ਖਾਸ ਬੰਦਾ ਅੱਜ ਰੋ ਰੋ ਕਹਿ ਰਿਹਾ ਕਹਿੰਦਾ ਦਿੱਲੀ ਵਾਲੇ ਕੇਜਰੀਵਾਲ ਜੀ ਦਿੱਲੀ ਦੀਆਂ ਚੋਣਾਂ ਲਈ ਮੁੱਖ ਮੰਤਰੀ ਤੋਂ ਫੰਡ ਮੰਗ ਰਹੇ ਨੇ ਤੇ ਜਦੋਂ ਭਗਵੰਤ ਮਾਨ ਨੇ ਨਾ ਕੀਤੀ ਉਹ ਕਹਿੰਦੇ ਸਾਰਾ ਕੁਝ ਬਦਲਤਿਆ ਮਤਲਬ ਇਹ ਇਲਜ਼ਾਮ ਨੇ ਇਸ ਬੰਦੇ ਦੇ ਜਿਹੜਾ ਮੁੱਖ ਮੰਤਰੀ ਦਾ ਬਹੁਤ ਨੇੜੇ ਦਾ ਬੰਦਾ ਹੁਣ ਜਾਂ ਤਾਂ ਮੁੱਖ ਮੰਤਰੀ ਨੇ ਆਪ ਬਲਵਾਇਆ ਇਹਨੂੰ ਕਿ ਤੂੰ ਦੱਸ ਮੇਰੀ ਹਾਲਤ ਕੀ ਹੈ ਜਾਂ ਫਿਰ ਇਹ ਆਪ ਬੋਲਿਆ ਇਹਦੇ ਬਾਰੇ ਵੀ ਦੇਖਾਂਗੇ ਬਾਅਦ ਵਿੱਚ ਪਰ ਜਿਹੜੀ ਗੱਲ ਅਸੀਂ ਸ਼ੰਕਾ ਜਾਹਰ ਕਰਦੇ ਸੀ ਇਹ ਕਹਿੰਦਾ ਚਾਰ ਮੰਤਰੀ ਉਹ ਬਣਾਏ ਨੇ ਜਿਹੜੇ ਫੰਡ ਦਿੱਲੀ ਨੂੰ ਲੈ ਕੇ ਜਾਣਗੇ ਤਾਂ ਹੀ ਉਹ ਮੈਂ ਕਹਿੰਦਾ ਕਿ ਇਹ ਮਾਡਰਨ ਅਬਦਾਲੀ ਨੇ ਪਹਿਲਾ ਅਬਦਾਲੀ ਇਧਰੋਂ ਆਇਆ ਸੀ ਇਹ ਨਵੇਂ ਰੂਪ ਦੇ ਵਿੱਚ ਆਏ ਨੇ ਇਧਰੋਂ ਕੇਜਰੀਵਾਲ ਐਂਡ ਟੀਮ ਪੰਜਾਬ ਲੁੱਟ ਕੇ ਲੈ ਕੇ ਜਾਣਗੇ ਜਿਹੜਾ ਕੇਜਰੀਵਾਲ ਕਹਿੰਦਾ ਸੀ 20000 ਤੋਂ ਮੈਂ ਮਾਈਨਿੰਗ ਸੇ ਬਚਾ ਲੂੰਗਾ 30000 ਮੈਂ ਕ腐ਸ਼ਨ ਸੇ ਬਚਾ ਲੂੰਗਾ 60000 65000 ਦਾ ਤਾਂ ਮੈਨੇ ਇੰਤਜ਼ਾਮ ਕਰਕੇ ਰੱਖਾ ਕਿੱਧਰ ਮਾਨ ਸਾਹਿਬ ਇਹਦੇ ਜ਼ਿੰਮੇਵਾਰ ਤੁਸੀਂ ਵੀ ਹੋ ਪੰਜਾਬ ਦੇ ਲੋਕਾਂ ਨੇ ਵੋਟ ਥੋਨੂੰ ਪਾਈ ਸੀ ਅੱਜ ਪੰਜਾਬ ਦੇ 92 ਐਮਐਲਏ ਸਣੇ ਮੁੱਖ ਮੰਤਰੀ ਆਪਣੀ ਕੁਰਸੀ ਨੂੰ ਬਚਾਉਣ ਲਈ ਐ ਉਧਰੋਂ ਝਾਕ ਰਹੇ ਨੇ ਜਿਹੜੇ ਐਮਐਲਏ ਨੇ ਮੁੱਖ ਮੰਤਰੀ ਦੀ ਦਿੱਲੀ ਵਾਲਿਆਂ ਦੇ ਡਰੋਂ ਇੱਕ ਸੇਤ ਦੀ ਕਾਮਨਾ ਲਈ ਕੋਈ ਪੋਸਟ ਨਹੀਂ ਪਾਈ ਹਾਲਾਤ ਕੀ ਨੇ ਪੰਜਾਬ ਦੇ ਯਾਰ ਦੇਖੋ ਤਾਂ ਸਹੀ ਆਪਾਂ ਮਤਲਬ ਇੰਨੇ ਭੜੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਨੇ ਕਿ ਸਾਰਾ ਕੁਝ ਦਿੱਲੀ ਵਾਲੇ ਤੈਅ ਕਰ ਰਹੇ ਨੇ ਬੇਨਤੀ ਆ ਮੁੱਖ ਮੰਤਰੀ ਸਾਹਿਬ ਜਾਗੋ ਹਾਲਾਂਕਿ ਤੁਹਾਡੇ ਤੇ ਬੀਜੇਪੀ ਦੀ ਛਤਰਛਾਇਆ ਪੂਰੀ ਐ ਹੁਣ ਪੂਰੀ ਆੜੀ ਐ ਤੁਹਾਡੀ ਹੁਣ ਅਮਿਤ ਸ਼ਾਹ ਜੀ ਨਾਲ ਤਾਂ ਹੀ ਮਾੜਾ ਮੋਟੇ ਤੁਹਾਡੇ ਪੈਰ ਲੱਗੇ ਹੋਣ ਨੇ ਇਹ ਤਾਂ ਕਦੋਂ ਦਾ ਕੇਜਰੀਵਾਰ ਬਦਲ ਲੈਣਾ ਯਾਦ ਰੱਖਿਓ ਅਗਲੇ ਸਾਲ ਹੋਣ ਵਾਲੀਆਂ ਸ਼ੁਰੂਆਤੀ ਸਾਲ ਦੇ ਅਗਲੇ ਸਾਲ ਜਿਹੜੀਆਂ ਦਿੱਲੀ ਚੋਣਾਂ ਹੋਣੀਆਂ ਉਹ ਦਿੱਲੀ ਚੋਣਾਂ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਪੱਕਾ ਬਦਲਣਗੇ ਹਾਲਾਂਕਿ ਹੈ ਤਾਂ ਹੁਣ ਵੀ ਤੁਸੀਂ ਡੰਮੀ ਹੋ ਚੋ ਸਾਰਾ ਕੁਝ ਉਹਨਾਂ ਨੇ ਲਾ ਲਿਆ ਮੇਰੀ ਪੰਜਾਬ ਦੇ 92 ਐਮਐਲਏ ਨੂੰ ਸਣੇ ਮੰਤਰੀ ਮੁੱਖ ਮੰਤਰੀ ਬੇਨਤੀ ਹੈ ਜਾਗੋ ਪੰਜਾਬ ਨੂੰ ਬਚਾ ਲਓ ਤੇ ਪੰਜਾਬੀਆਂ ਨੂੰ ਬੇਨਤੀ ਹੈ ਕਾਹਦਾ ਬਦਲਾ ਨੂੰ ਆਪਾਂ ਵੋਟ ਪਾ ਬੈਠੇ ਕੋਈ ਬਦਲਾਪ ਦੂ ਨਹੀਂ ਇਹ ਪੰਜਾਬ ਨਾਲ ਬਦਲਾ ਪੰਜਾਬ ਦੇ ਹਾਲਾਤ ਬਹੁਤ ਭੈੜੇ ਨੇ ਜੇ ਆਪਾਂ ਨਾ ਬੋਲੇ ਨਾ ਜਾਗੇ ਨਾ ਸਮਝੇ ਤਾਂ ਇੰਨਾ ਨੁਕਸਾਨ ਪੰਜਾਬ ਦਾ ਕਰਕੇ ਜਾਣਗੇ ਜਿਹਨੂੰ ਭਰ ਲੈ ਕਈ ਸਾਲ ਲੱਗ ਜਾਣਗੇ ਸੋ ਇਸ ਲਈ ਅੱਜ ਪੰਜਾਬ ਦੀ ਹਾਲਤ ਤਰਸਯੋਗ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭੈੜੇ ਹਾਲਾਤ ਬਣਾਉਣ ਲਈ ਦੇ ਦਿੱਲੀ ਐਂਡ ਟੀਮ ਲੱਗੂਗੀ ਅਸੀਂ ਤਾਂ ਫੇਰ ਮਾਨ ਸਾਹਿਬ ਹਾਲਾਂਕਿ ਤੂੰ ਕਸਰੇ ਰੱਖੀ ਅਸੀਂ ਫੇਰ ਤੇਰੇ ਹੱਕ ਚ ਨਾਰਾ ਮਾਰਦੇ ਆ ਕਿਉਂਕਿ ਤੂੰ ਪੰਜਾਬੀਆਂ ਦਾ ਮੁੱਖ ਮੰਤਰੀਆਂ ਪੰਜਾਬ ਦਾ ਮੁੱਖ ਮੰਤਰੀਆਂ ਅੱਜ ਇਸ ਲਈ ਪੰਜਾਬ ਦੀ ਜਿਹੜੀ ਉਹ ਮੁੱਖ ਮੰਤਰੀ ਦੀ ਸੀਟ ਆ ਅਸੀਂ ਫੇਰ ਵੀ ਉਹਦੇ ਤੇ ਜਿਹੜਾ ੱਤਕਾ ਹੋ ਰਿਹਾ ਉਹ ਸੀਟ ਨਾਲ ਜਿਹੜਾ ੱਤਕਾ ਹੋ ਰਿਹਾ ਜਿਹੜਾ ਅੱਜ ਸਾਰਾ ਕੁਝ ਦਿੱਲੀੋਂ ਲਾਇਆ ਜਾ ਰਿਹਾ ਅਸੀਂ ਫੇਰ ਵੀ ਉਹਦੇ ਨਾਲ ਤੇਰੀ ਹਾਂ ਦਾ ਨਾਰਾ ਮਾਰਾਂਗੇ ਕਿ ਇਹ ਸਾਰੀ ੱਤਕੇਸ਼ਾਈ ਪੰਜਾਬ ਦੇ ਨਾਲ ਨਹੀਂ ਚੱਲਣ ਦੇਾਂਗੇ ਇਹ ਜੋ ਕੁਝ ਅੱਜ ਪੰਜਾਬ ਦੇ ਨਾਲ ਲੁੱਟ ਖਸੁੱਟ ਹੋ ਰਹੀ ਆ ਜੋ ਅੱਜ ਮੰਤਰੀ ਉੱਤੋਂ ਲਾ ਕੇ ਸਾਰਾ ਅਮਲਾ ਉੱਤੋਂ ਲਾ ਕੇ ਪੰਜਾਬ ਲੁੱਟਿਆ ਜਾ ਰਿਹਾ ਇਹ ਬਹੁਤ ਮਤ ਭਾਗਾ ਤੇ ਇਤਿਹਾਸ ਦੇ ਵਿੱਚ ਇੰਨਾ ਥੱਲੇ ਨਾ ਜਾਓ ਮੁੱਖ ਮੰਤਰੀ ਸਾਹਿਬ ਹੁਣ ਚੜਾਓ ਤੀਰ ਤੇ ਗਾਓ ਗਾਣਾ ਕਿ ਤੇਰੇ ਯਾਰ ਨੂੰ ਦਬਾਉਂਦੇ ਫਿਰਦੇ ਸੀ ਦਬਦਾ ਕਿੱਥਿਆ ਦਿਖਾਓ ਮਾੜਾ ਮੋਟਾ ਕਿ ਤੁਸੀਂ ਕਿਸੇ ਤੋਂ ਦਬਦੇ ਨਹੀਂ ਜਾਗੋ ਕੱਢੋ ਬਾਹਰ ਆਪਣੇ ਆਲੇ ਦੋਲੇ ਤੋਂ ਨਾ ਕਹਾਓ ਆਪ ਆ ਕੇ মিডিਆ 'ਚ ਬੋਲੋ ਕਿ ਹਾਂ ਦਿੱਲੀ ਵਾਲੇ ਸਾਰਾ ਕੁਝ ਸਿੱਧਾ ਕਰ ਰਹੇ ਨੇ ਤੇ ਮੈਂ ਮਾੜਾ ਮੋਟਾ ਜੇ ਬੱਚਾ ਹੋਇਆ ਤਾਂ ਅਮਿਤ ਸ਼ਾਹ ਜੀ ਦੀ ਕਿਰਪਾ ਨਾਲ ਬਚਾਉਆ ਨਹੀਂ ਪੰਜਾਬ ਦੇ ਲਾਤ ਮਾੜੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ